ਹਰ ਚੀਜ਼ ਅਸੀਂ ਫੋਰਸਫੁਲੀ ਬੱਚਿਆਂ ਤੋਂ ਕਰਵਾਉਂਦੇ ਆ।
ਹੂੰ।
ਕਈ ਵਾਰੀ ਤੁਹਾਨੂੰ ਪਤਾ ਵੀ ਤੁਹਾਡਾ ਬੱਚਾ ਕਹੂਗਾ ਵੀ ਮੈਂ ਇਹ ਬਣਨਾ, ਆਪਾਂ ਕਹਿੰਦੇ ਨਹੀਂ ਨਹੀਂ, ਦੇਖ ਫਲਾਣੇ ਰਿਸ਼ਤੇਦਾਰ ਦਾ ਨਾ ਉਹਨੇ ਆਹ ਪੜ੍ਹਿਆ ਸੀ, ਉਹ ਨੌਕਰੀ ਲੱਗ ਗਿਆ, ਤੂੰ ਵੀ ਇਹੀ ਪੜ੍ਹ ਲਾ, ਹਨਾ।
ਹਾਂ, ਬਿਲਕੁਲ। ਬਿਲਕੁਲ, ਇੱਕ ਜਿਵੇਂ ਜਿਹੜੀ ਅ, ਨੀਵਾਂ ਦਿਖਾਉਣ ਵਾਲੀ ਗੱਲ ਹੁੰਦੀ ਹੈ ਨਾ ਬੱਚਿਆਂ ਨੂੰ, ਇਹ ਹੁੰਦਾ ਜਦੋਂ ਕਿਤੇ ਇਕੱਠ-ਵੱਠ ਹੁੰਦਾ ਵਾ, ਕਈ ਬੱਚੇ ਮੈਂ ਦੇਖਿਆ ਵਾ ਵੀ ਅ, ਉਹ ਕਹਿ ਦੇਣਗੇ ਵੀ ਮੈਂ ਨਹੀਂ ਜਾਣਾ ਹੈਗਾ ਵਿਆਹ ਤੇ, ਹਨਾ, ਉੱਥੇ ਸਾਰੇ ਰਿਸ਼ਤੇਦਾਰ ਹੋਣਗੇ, ਕਿਉਂਕਿ ਉਹਨੂੰ ਪਤਾ ਹੁੰਦਾ ਵਾ ਵਿਆਹ ਵਿਆਹ ਤੇ ਫਿਰ ਰਿਸ਼ਤੇਦਾਰਾਂ 'ਚ ਗੱਲਾਂ ਕੀ ਛਿੜਦੀਆਂ ਨੇ।
ਹੂੰ। ਹਾਂ।
ਉਹ ਪੁੱਛਣਗੇ ਤੂੰ ਕੀ ਪੜ੍ਹਦਾ, ਤੂੰ ਕੀ ਕਰਦਾ, ਅੱਛਾ ਤੂੰ ਆਰਟਸ ਹੀ ਲੈ ਲਈ। ਮਤਲਬ ਇਹ ਨਹੀਂ ਹੈਗਾ ਕਿ ਬਾਕੀ ਸਬਜੈਕਟਸ ਨਹੀਂ ਪੜ੍ਹਨੇ ਚਾਹੀਦੇ, ਪਰ ਜਿਹੜਾ ਬੱਚਾ ਆਰਟਸ ਦੇ ਨਾਲ ਆਪਣੀ ਪੜ੍ਹਾਈ ਕਰ ਰਿਹਾ ਵਾ, ਹਿਊਮੈਨਿਟੀਜ਼ ਦੇ ਵਿੱਚ ਆਪਣੀ ਪੜ੍ਹਾਈ ਕਰ ਰਿਹਾ, ਮਤਲਬ ਉਹਨੂੰ ਇੰਨਾ ਨੀਵਾਂ ਨਾ ਦਿਖਾਓ।
ਹਾਂ।
ਹੋ ਸਕਦਾ ਕਿਉਂਕਿ ਜਦੋਂ ਸਿਵਲ ਸਰਵਿਸਿਜ਼ ਦਾ ਟੈਸਟ ਹੁੰਦਾ, ਉਦੋਂ ਫਿਰ ਆਰਟਸ ਵਾਲੇ ਬੱਚੇ ਜ਼ਿਆਦਾ ਕੁਆਲੀਫਾਈ ਕਰਦੇ ਨੇਗੇ, ਹਨਾ।
ਹਾਂ, ਬੈਚਲਰ ਡਿਗਰੀ ਹੀ ਤੁਹਾਡੀ ਕਾਊਂਟ ਹੁੰਦੀ ਆ, ਬਿਲਕੁਲ।
ਹਾਂ, ਕਿਉਂਕਿ ਉਹਨਾਂ ਨੇ ਉਹ ਸਾਰੀਆਂ ਚੀਜ਼ਾਂ history, public administration, public relation, ਇਹ ਸਾਰੇ ਪੜ੍ਹੇ ਹੁੰਦੇ ਨੇ, ਹਨਾ। ਇਸ ਕਰਕੇ ਉੱਥੇ ਵੀ ਪਤਾ ਲੱਗਦਾ ਕਿ ਆਰਟਸ ਜਿਹੜੀ ਆ ਉਹਦੀ ਵੀ ਵੈਲਿਊ ਹੈਗੀ ਆ ਨਾ।
ਬਿਲਕੁਲ। ਹਾਂਜੀ।
ਤੇ ਅ, ਆਪ- ਆਪਾਂ ਕਦੇ ਵੀ ਨਹੀਂ ਸੋਚਦੇ ਵੀ ਜਿਹੜੇ ਇਹ ਸਾਡੇ ਕਮੈਂਟਸ ਨੇ ਵੀ ਅੱਛਾ ਤੂੰ ਆਰਟਸ ਦੇ ਨਾਲ ਹੀ ਕਰ ਲਿਆ, ਜਾਂ ਫਿਰ ਤੂੰ ਅਮ, ਆਹ ਪੜ੍ਹਾਈ ਨਹੀਂ ਕੀਤੀ, ਜਾਂ ਤੂੰ ਉਹ ਕਿਉਂ ਨਹੀਂ ਕੀਤਾ, ਜਾਂ ਤੇਰੇ ਨੰਬਰ ਇੰਨੇ ਘੱਟ ਕਿਉਂ ਆਏ ਨੇ।
ਹੂੰ।
ਇੱਕ ਹੋਰ ਚੀਜ਼ ਆ ਵੀ ਜਦੋਂ ਕੁੜੀਆਂ ਮੈਚੁਰ ਹੋਣ ਲੱਗ ਜਾਂਦੀਆਂ ਨੇਗੀਆਂ, ਹਨਾ, ਦਸਵੀਂ ਤੱਕ ਆ ਕੇ, ਫਿਰ ਬਾਹਰ ਉਹਨਾਂ ਦੇ ਲਈ ਇੱਕ ਹੋਰ ਚਰਚਾ ਸ਼ੁਰੂ ਹੋ ਜਾਂਦੀ ਆ ਵੀ ਇਹ ਰੋਟੀ ਪਾਣੀ ਬਣਾ ਲੈਂਦੀ ਆ।
ਹਾਂ।
ਤੇ ਉਹ ਸਾਰੀਆਂ ਚੀਜ਼ਾਂ ਇੱਕ ਬੱਚੇ ਦੇ ਦਿਲ ਤੇ, ਦਿਮਾਗ ਤੇ, ਉਹਦੀ ਸਿਹਤ ਤੇ ਕੀ ਅਸਰ ਕਰਦੀਆਂ ਹੋਣਗੀਆਂ, ਇਹਦੇ ਨਤੀਜੇ ਜਾਣੇ ਬਿਨਾਂ ਹੀ ਅਸੀਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਖੁਦ ਡਿਸਾਈਡ ਕਰ ਦਿੰਦੇ ਹਾਂ ਬੱਚੇ ਲਈ।
ਹੂੰ।
ਬਹੁਤ ਸਾਰੇ ਇੱਦਾਂ ਦੇ ਅਸੀਂ ਓਪੀਨੀਅਨ, ਬਹੁਤ ਸਾਰੇ ਇੱਦਾਂ ਦੇ ਕਮੈਂਟ ਅਸੀਂ ਬੱਚਿਆਂ ਦੇ ਲਈ ਕਰ ਦਿੰਦੇ ਹਾਂ ਵੀ ਜਿਹਦਾ ਸਾਨੂੰ ਪਤਾ ਨਹੀਂ ਹੁੰਦਾ ਵਾ ਵੀ ਇਨਡਾਇਰੈਕਟਲੀ, ਡਾਇਰੈਕਟਲੀ ਇਹਦਾ ਬੱਚੇ ਦੀ ਸਿਹਤ ਦੇ ਉੱਪਰ ਕੀ ਅਸਰ ਜਾਣਾ ਆ।
ਬਿਲਕੁਲ। ਗੁਰਦੀਪ, ਦੋ ਤਿੰਨ ਚੀਜ਼ਾਂ ਦੇ ਨਾ ਮਤਲਬ ਬਹੁਤ ਖਤਰਨਾਕ ਨਤੀਜੇ ਨਿਕਲਦੇ ਹੁੰਦੇ ਆ।
ਹੂੰ।
ਇੱਕ ਤਾਂ ਉਹ ਵੀ ਜਿਹੜੀ ਚੀਜ਼ ਦਾ ਟ੍ਰੈਂਡ ਚੱਲ ਪਿਆ, ਹਨਾ, ਵੀ ਟ੍ਰੈਂਡ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਵੀ ਨਰਸਿੰਗ ਕਾਲਜ ਜਦੋਂ ਆਏ ਤਾਂ ਫਿਰ ਇਹੀ ਚੱਲ ਪਿਆ ਵੀ ਹਰੇਕ ਕੁੜੀ ਨੂੰ ਨਰਸਿੰਗ, ਈਵਨ ਕਿ ਸਾਡੇ ਪਿੰਡਾਂ ਦੇ ਵਿੱਚ ਤੀਹ ਤੀਹ ਪੈਂਤੀ ਪੈਂਤੀ ਕੁੜੀਆਂ ਇੱਕ ਸਾਲ ਦੇ ਵਿੱਚ ਉਸ ਸਮੇਂ ਨਰਸਿੰਗ ਕਰ ਰਹੀਆਂ ਸੀਗੀਆਂ, ਹਨਾ, ਕਿਉਂਕਿ ਸਾਡੇ ਲੁਧਿਆਣੇ 'ਚ ਬਹੁਤ ਇਹ ਚੀਜ਼ ਚੱਲੀ ਸੀਗੀ।
ਹਾਂਜੀ। ਹੂੰ ਹੂੰ। ਜੀ।
ਦੂਜੀ ਗੱਲ, ਹਾਂ
ਲੁਧਿਆਣਾ ਸਾਡਾ ਵੀ ਹੈ ਵੈਸੇ, ਸਾਡਾ ਵੀ ਹੈ ਵੈਸੇ।
ਬਿਲਕੁਲ। ਤੇ ਦੂਜੀ ਚੀਜ਼ ਮੈਨੂੰ ਲੱਗਦੀ ਹੁੰਦੀ ਜਿਵੇਂ ਹੁਣ ਪਹਿਲਾਂ ਤਾਂ ਚਲੋ ਘਰਾਂ 'ਚ ਕਈ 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 ਬੱਚੇ ਹੁੰਦੇ ਸੀ, ਹੁਣ ਸਿਰਫ ਚਾਹੇ ਦੋ ਬੱਚੇ ਹੀ ਹੋਣ, ਹਨਾ।
ਹਾਂਜੀ। ਹੂੰ।
ਮੰਨ ਲਓ ਆਪਣੇ ਘਰ 'ਚ ਇੱਕ ਬੱਚਾ ਸ਼ਰਾਰਤੀ ਆ, ਦੂਜਾ ਥੋੜਾ ਸ਼ਾਂਤ ਸੁਭਾਅ ਦਾ, ਇੱਕੋ ਜਿਹੇ ਸੁਭਾਅ ਦੇ ਬੱਚੇ ਨਹੀਂ ਨਾ ਹੋ ਸਕਦੇ।
ਹੂੰ। ਹੂੰ। ਹਾਂਜੀ।
ਤੇ ਫਿਰ ਘਰ ਦੇ ਇਹ ਨਹੀਂ ਦੇਖਦੇ ਹੁੰਦੇ ਵੀ ਹੋ ਸਕਦਾ ਜਿਹੜਾ ਸ਼ਰਾਰਤੀ ਆ ਉਹ ਪੜ੍ਹਨ 'ਚ ਚੰਗਾ, ਜਾਂ ਉਹ ਘਰ ਦੇ ਕੰਮ ਕਰਾਉਣ 'ਚ ਚੰਗਾ, ਜਾਂ ਉਹ ਕਿਸੇ ਮੁਸੀਬਤ ਨੂੰ ਚੰਗੀ ਤਰ੍ਹਾਂ ਹੈਂਡਲ ਕਰ ਸਕਦਾ, ਤੇ ਜਿਹੜਾ ਸ਼ਾਂਤ ਰਹਿੰਦਾ ਉਹ ਡਰਪੋਕ ਹੈ ਨੇਚਰ ਵਾਈਜ਼ ਜਾਂ ਕੁਛ ਵੀ।
ਹੂੰ। ਹੂੰ।
ਤਾਂ ਸਾਡੀ ਜਿਹੜੀ ਕਾਬਲੀਅਤ ਆ ਉਹ ਇਹੀ ਬਣਾ ਦਿੱਤੀ ਜਾਂਦੀ ਆ ਵੀ ਦੇਖ ਇਹ ਬਿਲਕੁਲ ਸ਼ਰਾਰਤ ਨਹੀਂ ਕਰਦਾ, ਦੇਖ ਇਹ ਬਿਲਕੁਲ ਕਿੰਨਾ ਸ਼ਾਂਤ ਰਹਿੰਦਾ ਹੈ, ਹਨਾ।
ਹੂੰ। ਹੂੰ। ਹੂੰ।
ਮਤਲਬ ਅਸੀਂ ਸਿਰਫ ਉਹਦੀਆਂ ਸ਼ਰਾਰਤਾਂ ਨੂੰ ਦੇਖ ਕੇ ਉਹਦੀਆਂ ਬਾਕੀ ਕੁਆਲਿਟੀਜ਼ ਨੇ ਜਿਹੜੀਆਂ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਾਂ।
ਹੂੰ।
ਫਿਰ ਕੀ ਲੱਗਦਾ ਅਸੀਂ ਭੈਣ ਭਰਾਵਾਂ ਨੂੰ ਵੀ ਕੰਪੀਟੀਟਰ ਬਣਾ ਦਿੰਦੇ ਹਾਂ, ਹਨਾ।
ਹਾਂ, ਬਿਲਕੁਲ। ਜਿਵੇਂ ਹੁਣ ਮੇਰੀ ਬੇਟੀ ਆ ਭੈਣੇ, ਉਹ ਬਹੁਤ ਜ਼ਿਆਦਾ ਸ਼ਰਾਰਤੀ ਆ, ਹਨਾ। ਤੇ ਕ- ਕਈ ਵਾਰ ਤਾਂ ਅ, ਜਿਹੜੇ ਲੋਕੀ ਚਲੋ ਉਸ ਚੀਜ਼ ਨੂੰ ਸਮਝਦੇ ਨੇ ਵੀ ਬੱਚਾ ਕੋਈ ਵੱਧ ਐਕਟਿਵ ਹੁੰਦਾ ਜਾਂ ਕੋਈ ਵੱਧ ਜ਼ਿਆਦਾ ਸ਼ਰਾਰਤੀ ਹੁੰਦਾ ਆ ਜਾਂ ਕੋਈ ਘੱਟ ਸ਼ਰਾਰਤੀ ਹੁੰਦਾ, ਹਰ ਇੱਕ ਬੱਚੇ ਦਾ ਇੱਕ ਇੱਕ ਆਪਣੀ ਨੇਚਰ ਹੁੰਦੀ ਆ, ਹਨਾ।
ਹੂੰ
ਅਸੀਂ ਉਹ ਨੇਚਰ ਨਹੀਂ ਸਮਝਦੇ। ਕਈ ਵਾਰ ਅਸੀਂ ਐਵੇਂ ਫਾਲਤੂ ਜਿਹੇ ਕਮੈਂਟ ਕਰ ਦਿੰਦੇ ਹਾਂ, ਅੱਛਾ ਇਹ ਤਾਂ ਬਹੁਤ ਸ਼ਰਾਰਤਾਂ ਕਰਦੀ ਆ, ਇਹ ਤਾਂ ਬਹੁਤ ਜ਼ਿਆਦਾ ਸ਼ਰਾਰਤਾਂ ਕਰਦਾ ਵਾ, ਉਹ ਨਹੀਂ ਸੀ ਐਂ ਕਰਦਾ, ਜੇ ਸਾਡਾ ਜਿਹੜਾ ਬੱਚਾ ਉਹ ਉਹ ਨਹੀਂ ਸੀ ਇੱਦਾਂ, ਉਹ ਬਹੁਤ ਸ਼ਾਂਤ ਹੁੰਦਾ ਸੀ, ਉਹਨੇ ਨਹੀਂ ਸੀ ਕਦੇ ਤੰਗ ਕੀਤਾ।
ਹੂੰ ਹਾਂ
ਹਰ ਬੱਚੇ ਦੀ ਆਪਣੀ ਨੇਚਰ ਹੁੰਦੀ ਆ, ਹਨਾ। ਅਸੀਂ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਆਪਾਂ ਬੰਦੇ ਨੂੰ ਐਜ਼ it is ਕਿਉਂ ਨਹੀਂ ਐਕਸੈਪਟ ਕਰਦੇ ਹੈਗੇ, ਹਨਾ।
ਹਾਂ ਬਿਲਕੁਲ ਬਿਲਕੁਲ।
ਕਿਉਂਕਿ ਹੁਣ ਮੰਨ ਲਓ ਜਿਹੜੀਆਂ ਕੁਆਲਿਟੀਜ਼, ਖੂਬੀਆਂ ਤੁਹਾਡੇ 'ਚ ਨੇਗੀਆਂ, ਉਹ ਮੇਰੇ 'ਚ ਨਹੀਂ ਹੋਣਗੀਆਂ, ਜਿਹੜੀਆਂ ਮੇਰੇ 'ਚ ਨੇਗੀਆਂ ਉਹ ਸ਼ਾਇਦ ਤੁਹਾਡੇ 'ਚ ਨਾ ਹੋਣ, ਹਨਾ।
ਹੂੰ ਬਿਲਕੁਲ ਬਿਲਕੁਲ।
ਜੇ ਮੈਂ ਕਹਾਂ ਵੀ ਨਹੀਂ ਮੈਂ ਤਾਂ ਆਹ ਚੀਜ਼, ਮੈਂ ਤਾਂ ਕੁਕਿੰਗ ਬਹੁਤ ਵਧੀਆ ਕਰ ਲੈਂਦੀ, ਜੇ ਮੈਂ ਕਹਾਂ ਵੀ ਨਹੀਂ ਨਹੀਂ ਤੁਸੀਂ ਤਾਂ ਮਤਲਬ ਕੁਕਿੰਗ ਨਹੀਂ ਤੁਹਾਨੂੰ ਆਉਂਦੀ ਤਾਂ ਮਤਲਬ ਤੁਹਾਡਾ ਵਜੂਦ ਹੀ ਕੋਈ ਨਹੀਂ, ਹੈ ਨਾ।
ਹਾਂ ਤੁਸੀਂ ਸ-
ਜਦ ਤੁਸੀਂ ਮੈਨੂੰ ਕਹੋ ਵੀ ਗੁਰਦੀਪ ਮੇਰੇ ਤਾਂ ਐਕਡੈਮਿਕ ਬਹੁਤ ਵਧੀਆ ਸੀਗੇ, ਮੈਂ ਤਾਂ ਇੰਨੇ ਪਰਸੈਂਟੇਜ ਦੇ ਨਾਲ ਆਪਣੀ ਗ੍ਰੈਜੂਏਸ਼ਨ ਜਾਂ ਮਾਸਟਰ ਕੰਪਲੀਟ ਕੀਤੀ ਆ, ਹਨਾ, ਵੀ ਤੁਹਾਡੇ ਤਾਂ ਚਾਲੀ ਪਰਸੈਂਟ ਹੀ ਸੀਗੇ, ਮਤਲਬ ਵੀ ਤੁਹਾਡਾ ਤਾਂ ਹੈ ਨਹੀਂ ਕੁਛ, ਬਣ ਹੀ ਨਹੀਂ ਸਕਦਾ।
ਹਾਂ ਬਿਲਕੁਲ
ਜਿਵੇਂ ਕਹਿੰਦੇ ਕਿ ਹਰ ਬੰਦੇ ਦੀ ਇੱਕ ਆਪਣੀ ਆਇਡੈਂਟੀਟੀ, ਇੱਕ ਆਪਣਾ ਯੂ ਐਸ ਪੀ ਪੁਆਇੰਟ ਹੁੰਦਾ, ਇੱਕ ਆਪਣੀ ਨੇਚਰ ਹੁੰਦੀ ਆ। ਅਸੀਂ ਮਤਲਬ ਉਹਨਾਂ ਚੀਜ਼ਾਂ ਨੂੰ ਐਜ਼ it is accept ਨਹੀਂ ਕਰਦੇ, ਅਸੀਂ ਹਮੇਸ਼ਾ ਹਰ ਇੱਕ ਚੀਜ਼ ਦੇ ਵਿੱਚ ਇੱਕ ਕੰਪੈਰੀਜ਼ਨ ਲਿਆ ਕੇ ਖੜਾ ਕਰ ਦਿੰਦੇ ਹਾਂ ਨਾ। ਹੁਣ ਮੇਰੀ ਬੇਟੀ, ਉਹਨੂੰ ਅਸੀਂ ਮੈਨੂੰ ਹੁੰਦਾ ਕਿ ਜ਼ਿਆਦਾਤਰ ਇਹ ਘਰੇ ਰਵੇ, ਸਾਡੀ ਕੰਪਨੀ ਦੇ ਵਿੱਚ ਰਵੇ, ਕਿਉਂਕਿ ਇਹ ਜਿਵੇਂ ਦੀ ਵੀ ਹੈਗੀ ਆ ਇਹ ਉਵੇਂ ਦੀ ਹੀ ਰਵੇ, ਹੈ ਨਾ।
ਬਿਲਕੁਲ।
ਕੱਲ੍ਹ ਨੂੰ ਬਾਹਰ ਜਾ ਕੇ ਅਸੀਂ ਉਹਨੂੰ ਸੋਸ਼ਲ ਕਰਦੇ ਹਾਂ, ਪਰ ਮੈਂ ਚਾਹੁੰਦੀ ਹੁੰਦੀ ਹਾਂ ਕੋਈ ਫਾਲਤੂ ਦਾ ਕਮੈਂਟ ਨਾ ਸਾਡੇ ਦਿਮਾਗ 'ਤੇ ਅਸਰ ਕਰੇ, ਨਾ ਹੀ ਜਿਵੇਂ ਜਿਵੇਂ ਉਹਨੇ ਵੱਡੀ ਹੋਣਾ ਨਾ ਹੀ ਉਹਦੇ ਦਿਮਾਗ 'ਤੇ ਅਸਰ ਕਰੇ। ਕਿਉਂਕਿ ਬਾਹਰ ਜਾ ਕੇ ਜੇ ਦਸ ਜਣਿਆਂ ਨੇ ਕਹਿ ਤਾ ਜਾਂ ਪੰਜ ਸੱਤ ਜਣਿਆਂ ਨੇ ਵੀ ਕਹਿ ਤਾ ਤਾਂ ਬਹੁਤ ਸ਼ਰਾਰਤੀ ਆ ਇਹ, ਬਹੁਤ ਸ਼ਰਾਰਤੀ, ਇਹਨੂੰ ਤੁਸੀਂ ਐਂ ਕਰਿਆ ਕਰੋ, ਇਹਨੂੰ ਤੁਸੀਂ ਐਂ ਕਰੋ, ਕਿਤੇ ਨਾ ਕਿਤੇ ਤੁਹਾਡੇ ਵੀ ਦਿਮਾਗ 'ਤੇ ਅਸਰ ਹੋਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ
ਤਾਂ ਉਹ ਜਿਹੜੇ ਕਮੈਂਟ ਨੇਗੇ ਤਾਂ ਉਹਨਾਂ ਨੂੰ ਸੁਣ ਸੁਣ ਕੇ, ਉਹ ਗੱਲਾਂ ਸੁਣ ਸੁਣ ਕੇ ਨਾ ਤੁਸੀਂ ਆਪਦੇ ਬੱਚੇ ਨੂੰ ਉੱਦਾਂ ਦਾ ਬਣਾਉਣ ਦੀ ਕੋਸ਼ਿਸ਼ ਕਰਦੇ ਹੋ ਵੀ ਨਹੀਂ ਇਹ ਇੱਦਾਂ ਦਾ ਹੋਣਾ ਚਾਹੀਦਾ ਵੀ ਇਹ ਹਰ ਇੱਕ ਨੂੰ ਪਸੰਦ ਆਵੇ, ਹਰ ਇੱਕ ਹਰ ਕੋਈ ਇਹਦੇ ਬਾਰੇ ਚੰਗਾ ਬੋਲੇ, ਹੈ ਨਾ।
ਹਾਂ
ਤਾਂ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਨਹੀਂ ਇਹ ਜਿਵੇਂ ਹੈਗੇ ਇਹਨੂੰ ਇਹਦੀ ਸਪੇਸ ਦੇ ਵਿੱਚ ਹੀ ਹੈ ਨਾ ਵੱਡੇ ਹੋਣਾ ਚਾਹੀਦਾ।
ਬਿਲਕੁਲ ਗੁਰਦੀਪ, ਇਹੀ ਚੀਜ਼ਾਂ ਨੇ ਜਿਵੇਂ ਆਪਾਂ ਕਹਿੰਦੇ ਆ ਵੀ ਦੋ ਬੱਚੇ ਨੇ, ਸਾਨੂੰ ਉਹਨਾਂ ਦੀ ਅਲੱਗ-ਅਲੱਗ ਨੇਚਰ ਨਹੀਂ ਸਮਝ ਆਉਂਦੀ ਹੈਗੀ ਵੀ ਇਹ ਇੱਕ ਬੱਚਾ ਅਲੱਗ ਤਰ੍ਹਾਂ ਦਾ, ਇੱਕ ਅਸੀਂ ਦੋਨਾਂ ਨੂੰ ਇੱਕੋ ਜਿਹੇ ਬਣਾਉਣ ਦੀ ਕੋਸ਼ਿਸ਼ ਕਰਨ ਲੱਗ ਜਾਂਦੇ ਹਾਂ, ਹਨਾ।
ਹਾਂ। ਹੂੰ ਹੂੰ
ਫਿਰ ਕੀ ਹੈ, ਜਦੋਂ ਅਸੀਂ ਇੱਕ ਦੇ ਸਾਹਮਣੇ ਦੂਜੇ ਦੀ ਤਾਰੀਫ ਕਰਦੇ ਹਾਂ ਤਾਂ ਉਹ ਜਿਹੜਾ ਆਲਰੇਡੀ ਜਿਵੇਂ ਆਪਾਂ ਕਹੀਏ ਸ਼ਰਾਰਤੀ ਹੈ ਜਾਂ ਉਹ ਓਨਾ ਸ਼ਾਂਤ ਨਹੀਂ ਰਹਿ ਸਕਦਾ, ਤਾਂ ਉਹ ਹੋਰ ਇਰੀਟੇਟ ਹੁੰਦਾ।
ਹੂੰ ਹੂੰ
ਤੁਸੀਂ ਇਸ ਚੀਜ਼ ਨੂੰ ਇਨ ਫਿਊਚਰ ਨੋਟਿਸ ਕਰੋਗੇ ਕਿ ਉਹ ਬੱਚਾ ਨਾ ਮਤਲਬ ਉਹ ਤੁਹਾਨੂੰ ਹੋਰ ਤਰੀਕੇ ਨਾਲ ਬਿਹੇਵ ਕਰਨ ਲੱਗ ਜਾਂਦਾ, ਹਨਾ।
ਹਾਂਜੀ। ਹਾਂ ਹਾਂ
ਹੁਣ।
ਹਾਂ ਬਿਲਕੁਲ।